ਪੰਜਾਬ ਵਿੱਚ ਜਿੱਥੇ ਡੇਅਰੀ ਦਾ ਕਿੱਤਾ ਵਿਕਸਿਤ ਹੋ ਰਿਹਾ ਹੈ, ਉੱਥੇ ਇਸ ਕਿੱਤੇ ਦੇ ਨਾਲ ਜੁੜੀਆਂ ਦਿੱਕਤਾਂ ਕਿਸਾਨਾਂ ਲਈ ਪਰੇਸ਼ਾਨੀਆਂ ਖੜੀਆਂ ਕਰ ਰਹੀਆਂ ਨੇ।
ਜਿਹੜਾ dairy farming ਹੈ, ਇਹਨੂੰ ਨਾ ਤਾਂ ਇੰਡਸਟਰੀ ਵਿੱਚ ਲਿਆ ਜਾ ਰਿਹਾ, ਨਾ ਐਗਰੀਕਲਚਰ ਵਿੱਚ ਲਿਆ ਜਾ ਰਿਹਾ। ਵੀ ਇਹਦੇ ਵਿੱਚ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਸਾਨੂੰ ਬਹੁਤ ਹਾਇਰ ਲੱਗ ਰਿਹਾ, ਨਾ ਤਾਂ ਐਗਰੀਕਲਚਰ ਵਾਲਾ ਲੱਗ ਰਿਹਾ ਅਤੇ ਨਾ ਹੀ ਇੰਡਸਟਰੀ ਵਾਲਾ ਸਬਸਿਡੀ ਵਾਲਾ ਲੱਗ ਰਿਹਾ। ਅਤੇ ਉਸ ਤੋਂ ਬਾਅਦ ਜਿਹੜਾ ਦੂਸਰੀ ਗੱਲ ਹੈ ਕਿ ਇਹ ਟੈਕਸੇਬਲ ਬਣਾਈ ਵੀ ਹੈ। ਟੈਕਸੇਬਲ ਇੱਕ ਜਦੋਂ ਟੈਕਸ ਵਿਭਾਗ ਨੇ ਇੱਕ ਸ਼ਬਦ ਪਾਤਾ ਡੈਰੀਜ਼, ਉਹ ਡੈਰੀਜ਼ ਹੈ Milk ਪਲਾਂਟ ਵਾਸਤੇ, ਉਹ ਚੀਜ਼ ਵਾਸਤੇ ਅਸੀਂ ਬਹੁਤ ਚਿਰ ਦੇ ਲੜ ਰਹੇ ਹਾਂ, ਉਹ ਹਾਲੇ ਕਲੀਅਰ ਨਹੀਂ ਹੋ ਰਹੀ ਗੱਲ। ਸਾਨੂੰ ਵੀ ਟੈਕਸ ਦੇ ਘੇਰੇ ਵਿੱਚ ਬੰਨਿਆ ਹੋਇਆ ਇਹ ਇੱਕ ਜਿਹੜਾ ਸਾਡਾ ਸੈਂਟਰ 'ਤੇ ਹੈ। ਅਤੇ ਇੱਕ ਹੈ ਵੀ ਜਿਹੜਾ ਫੂਡ ਸੇਫਟੀ ਐਕਟ ਲਾਗੂ ਹੋਇਆ, ਉਹਦੇ ਵਿੱਚ ਜਿਹੜੀ ਗਾਂ ਦਾ ਦੁੱਧ ਅਤੇ ਉਹਦੀ SNF ਹੈ, ਉਹਦੇ ਜਿਹੜੇ ਸਟੈਂਡਰਡ ਫਿਕਸ ਨੇ ਉਹ ਬਹੁਤ ਪੁਰਾਣੇ ਫਿਕਸ ਹੈ ਅਤੇ ਉਹ ਦੇਸੀ ਗਾਵਾਂ ਦੇ ਅਕੋਰਡਿੰਗ ਫਿਕਸ ਹੋਏ ਹੋਏ ਹੈ, ਜਿਨ੍ਹਾਂ ਦੀ ਬਹੁਤ ਲੋ ਪ੍ਰੋਡਕਸ਼ਨ ਹੈ। ਉਹਨਾਂ ਦੀ ਫੈਟ ਜਿਹੜੀ ਆਪਣੀ ਜੇ ਦੇਸੀ ਗਾਂ ਦੀ ਗੱਲ ਕਰੀਏ, ਜਰਸੀ ਗਾਂ ਦੀ ਗੱਲ ਕਰੀਏ, ਉਹ ਬਹੁਤ ਉਹਨਾਂ ਦਾ ਦੁੱਧ ਬਹੁਤ ਘੱਟ ਹੁੰਦਾ ਅਤੇ ਫੈਟ ਅਤੇ SNF ਬਹੁਤ ਜ਼ਿਆਦਾ ਹੁੰਦੀ। ਜਦੋਂ ਜਿਹੜੀ ਹੁਣ HF ਗਾਂ ਇਹਦਾ ਦੁੱਧ ਵੱਧਦਾ, ਇਹਦੀ ਫੈਟ ਅਤੇ SNF ਘੱਟ ਹੁੰਦੀ ਹੈ। ਜਦੋਂ ਅਸੀਂ ਬਾਜ਼ਾਰ 'ਚ ਜੇ ਫਾਰਮਰ ਡਾਇਰੈਕਟ ਵੇਚਣਾ ਚਾਹੇ ਤਾਂ ਉਹ ਜਿਹੜਾ ਐਕਟ ਸਾਡੇ 'ਤੇ ਲਾਗੂ ਹੋ ਕੇ ਅਸੀਂ ਉਹਨੂੰ ਐਜ it raw Milk ਜੇ ਆਪਾਂ ਵੇਚਣ ਦੀ ਗੱਲ ਕਰੀਏ ਕੋਈ ਮੈਨੂਪਲੇਟ ਤੋਂ ਬਿਨਾਂ, ਤਾਂ ਸਾਨੂੰ ਵੀ ਬਹੁਤ ਦਿੱਕਤ ਆਉਣੀ ਹੈ। ਇਹਦੇ ਬਾਰੇ ਵੀ ਅਸੀਂ ਬਹੁਤ ਚਿਰ ਦਾ ਇਹ ਸਰਕਾਰਾਂ ਨਾਲ, ਦੋ ਸੈਂਟਰ ਨਾਲ ਵੀ ਅਤੇ ਪੰਜਾਬ ਸਰਕਾਰ ਨਾਲ ਵੀ ਗੱਲ ਚੱਲ ਰਹੀ ਹੈ ਵੀ ਜਿਹੜੇ ਸਟੈਂਡਰਡ ਹੈ ਉਹ ਸਟੇਟ ਵਾਈਜ਼ ਬਣਾਏ ਜਾਣ। ਇਹ ਨਹੀਂ ਹੈ ਵੀ ਇੱਕ ਨੈਸ਼ਨਲ, ਇੱਕ ਹੁਣ ਰਾਜਸਥਾਨ ਦੀ ਗਾਂ ਉਹਨੇ ਦੁੱਧ ਹੀ 2-3 ਲੀਟਰ ਦੇਣਾ, ਉਹਦੀ ਫੈਟ ਬਹੁਤ ਹਾਇਰ ਹੋਊਗੀ। ਸਾਡੇ ਕੋਲ ਹਾਈ ਲੀਟਰ ਗਾਂ, ਇਹਨਾਂ ਦੀ ਫੈਟ ਬਹੁਤ ਘੱਟ ਹੁੰਦੀ ਹੈ।
ਡੇਅਰੀ ਕਿੱਤੇ ਨਾਲ ਜੁੜੇ ਕਿਸਾਨਾਂ ਦੀ ਸ਼ਿਕਾਇਤ ਹੈ ਕਿ ਪੰਜਾਬ ਸਰਕਾਰ ਨੇ ਦੁੱਧ ਦੀ ਲਾਗਤ ਬਹੁਤ ਘੱਟ ਤੈਅ ਕੀਤੀ ਹੈ। ਦੁੱਧ ਦੀ ਲਾਗਤ ਤੈਅ ਕਰਨ ਲਈ ਸਰਕਾਰ ਨੂੰ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ, ਜਿਸ ਵਿੱਚ ਕਿਸਾਨਾਂ ਨੂੰ ਵੀ ਸ਼ਾਮਿਲ ਕਰਨਾ ਚਾਹੀਦਾ ਹੈ।
ਪੰਜਾਬ ਸਰਕਾਰ ਨੇ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਦਿੱਤਾ ਸੀਗਾ ਕੋਸਟ ਆਫ ਪ੍ਰੋਡਕਸ਼ਨ ਕੱਢਣ ਦਾ, ਕਿ ਫਾਰਮਰ ਨੂੰ ਫਾਰਮ 'ਤੇ ਕਿਆ ਰੇਟ ਦੁੱਧ ਪੈ ਰਿਹਾ ਅਤੇ ਉਸ ਤੋਂ ਬਾਅਦ ਉਹਦੀ ਕੀ ਜਿਹੜਾ ਸੇਲ ਰੇਟ ਉਹ ਫਿਕਸ ਹੋਣਾ ਚਾਹੀਦਾ। ਇਹ ਕੋਸਟ ਆਫ ਪ੍ਰੋਡਕਸ਼ਨ ਜਿਹੜੀ ਯੂਨੀਵਰਸਿਟੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਇੱਕ ਸਾਇੰਟਿਸਟ ਨੇ ਕੱਢੀ, ਉਹਨੇ ਦਫ਼ਤਰ 'ਚ ਬੈਠ ਕੇ ਕੱਢਤੀ। ਉਹਨੇ ਆ ਕੇ ਫੀਲਡ 'ਚ ਦੇਖਿਆ ਨਹੀਂ ਕਿ ਕੋਸਟ ਕੀ ਪੈ ਰਹੀ, ਉਹਨੇ ਇੰਨੀ ਘੱਟ ਕੋਸਟ ਕੱਢਤੀ। ਜਦੋਂ ਕੋਸਟ ਹੀ ਘੱਟ ਆਪਾਂ ਇੱਕ ਦੱਸ ਦਾਂਗੇ ਤਾਂ ਆਪਾਂ ਨੂੰ ਰੇਟ ਕਿੱਥੋਂ ਸਰਕਾਰਾਂ ਜਾਂ ਮਿਲਕ ਪਲਾਂਟ ਰੇਟ ਆਪਾਂ ਨੂੰ ਕਿੱਥੇ ਦੇਣਗੇ? ਜਿਹੜੀ ਮੇਨ ਸਾਡਾ ਹੈਗਾ ਇਹਦੇ ਵਿੱਚ ਦੁੱਧ ਦੇ ਵਿੱਚ ਵੀ ਸਾਡੀ ਕੋਸਟ ਆਫ ਪ੍ਰੋਡਕਸ਼ਨ ਪਹਿਲਾਂ ਕੱਢੀ ਜਾਵੇ, ਉਹਦੇ ਬਾਅਦ ਕੋਸਟ ਆਫ ਪ੍ਰੋਡਕਸ਼ਨ ਕੱਢਣ ਤੋਂ ਬਾਅਦ ਸਾਡਾ ਜਿਹੜਾ ਪ੍ਰੋਫਿਟ ਰੱਖ ਕੇ ਉਸ ਤੋਂ ਬਾਅਦ ਸਾਨੂੰ ਜਿਹੜਾ ਰੇਟ ਦੁੱਧ ਦਾ ਫਿਕਸ ਕੀਤਾ ਜਾਵੇ। ਮੈਂ ਇਜ਼ਰਾਈਲ ਜਾ ਕੇ ਆਇਆ, ਉੱਥੇ ਹਰ ਇੱਕ 3 ਮਹੀਨੇ ਬਾਅਦ ਰੇਟ ਫਿਕਸ ਕੀਤੇ ਜਾਂਦੇ ਦੁੱਧ ਦੇ। ਉਹਦੇ ਵਿੱਚ ਡੇਅਰੀ ਫਾਰਮਰ, ਉੱਥੋਂ ਦੀ ਇੱਕ ਐਸੋਸੀਏਸ਼ਨ ਹੈ ਔਰ ਸਰਕਾਰ, ਮਿਲਕ ਪਲਾਂਟ ਵਾਲੇ ਅਤੇ ਕੰਜ਼ਿਊਮਰ, ਇਹ ਸਾਰੇ ਬੰਦੇ ਇੱਕ ਟੇਬਲ 'ਤੇ ਬਹਿੰਦੇ। ਫਾਰਮਰ ਦੱਸਦਾ ਕਿ ਮੈਨੂੰ ਇਹ ਕੋਸਟ, ਮੇਰੀ ਕੋਸਟ ਆਫ ਪ੍ਰੋਡਕਸ਼ਨ ਪੈ ਰਹੀ ਹੈ, ਇੰਨੇ ਪਰਸੈਂਟ ਮੈਨੂੰ ਪ੍ਰੋਫਿਟ ਚਾਹੀਦਾ। ਅਤੇ ਉਹ ਜਿਹੜੀ ਕੋਸਟ ਆਫ ਪ੍ਰੋਡਕਸ਼ਨ ਕੱਢਦਾ ਇਕੱਲਾ ਫਾਰਮਰ 'ਤੇ ਨਹੀਂ, ਫਿਰ ਜਿਹੜੀ ਉਹਨਾਂ ਦੇ ਯੂਨੀਵਰਸਿਟੀ ਹੈ ਜਾਂ ਐਸੋਸੀਏਸ਼ਨ ਹੈ ਉਹ ਉਹਨੂੰ ਸਰਟੀਫਾਈ ਕਰਦੇ ਹੈ ਅਤੇ ਅੱਗੇ ਮਿਲਕ ਪਲਾਂਟਾਂ ਨੂੰ ਅਤੇ ਕੰਜ਼ਿਊਮਰ ਨੂੰ ਉਹ ਚੀਜ਼ 'ਤੇ ਉਹਨਾਂ ਨੂੰ ਐਗਰੀ ਹੋਣਾ ਪੈਂਦਾ ਕਿ ਜੇ ਫਾਰਮਰ ਨੂੰ ਤੁਸੀਂ ਜਿਉਂਦਾ ਰੱਖਣਾ, ਤੁਸੀਂ ਵਧੀਆ ਦੁੱਧ ਕੁਆਲਿਟੀ ਦਾ ਪੀਣਾ, ਤਾਂ ਤੁਹਾਨੂੰ ਇਹ ਰੇਟ ਦੇਣਾ ਪਊਗਾ। ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਜਿਹੜਾ ਕੋਸਟ ਆਫ ਪ੍ਰੋਡਕਸ਼ਨ ਹੈ ਉਹ ਕੱਢਣ ਤੋਂ ਬਾਅਦ ਹੀ ਦੁੱਧ ਦਾ ਰੇਟ ਨਿਰਧਾਰਤ ਕਰਿਆ ਜਾਵੇ।
ਦੇਸ਼ ਵਿੱਚ ਲਗਾਤਾਰ ਵੱਧ ਰਹੀ ਦੁੱਧ ਦੀ ਮੰਗ ਨੂੰ ਪੂਰਾ ਕਰਨ ਵਿੱਚ ਸੂਬੇ ਦਾ ਅਹਿਮ ਰੋਲ ਹੋ ਸਕਦਾ ਹੈ। ਦੁੱਧ ਦੀ ਲੋੜ ਨੂੰ ਪੂਰਾ ਕਰਨ ਲਈ ਸੂਬੇ ਦੇ ਕਿਸਾਨਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ। ਵੱਧ ਰਹੀ ਖੇਤੀ ਲਾਗਤਾਂ ਕਾਰਨ ਕਿਸਾਨਾਂ ਦਾ ਖੇਤੀ ਤੋਂ ਮੋਹ ਭੰਗ ਹੋ ਰਿਹਾ ਹੈ। ਖੇਤੀ ਦੇ ਨਾਲ ਡੇਅਰੀ ਦਾ ਕਿੱਤਾ ਕਿਸਾਨਾਂ ਲਈ ਲਾਹੇਵੰਦ ਤਾਂ ਸਾਬਿਤ ਹੋਵੇਗਾ ਹੀ, ਪਰ ਨਾਲ ਹੀ ਪੰਜਾਬ ਵਿੱਚ ਬੇਰੋਜ਼ਗਾਰੀ ਨੂੰ ਦੂਰ ਕਰਨ ਲਈ ਕਾਰਗਰ ਸਾਬਿਤ ਹੋ ਸਕਦਾ ਹੈ। ਹੁਣ ਸਮਾਂ ਆ ਚੁੱਕਿਆ ਹੈ ਕਿ ਸਰਕਾਰ ਡੇਅਰੀ ਦੇ ਕਿੱਤੇ ਵੱਲ ਖਾਸ ਧਿਆਨ ਦੇਵੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.